ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਫਗਵਾੜਾ ਜੀ ਤੇ ਜ਼ਿਲ੍ਹਾ ਕਪੂਰਥਲਾ ਪੈਂਦਾ ਜੀ, ਤੇ ਨੇੜੇ ਇਹਨਾਂ ਨੂੰ ਪੈਂਦਾ ਸ਼੍ਰੀ ਸੁਖਚੈਨ ਸਾਹਿਬ ਗੁਰਦੁਆਰਾ ਜੀ। ਠੀਕ ਹੈ, ਇਹਨਾਂ ਵੀਰਾਂ ਕੋਲ ਤਿੰਨ ਐਨੀਮਲ ਸੇਲ ਹੈ ਜੀ। ਹੁਣ ਉਹਨਾਂ ਨੂੰ ਪ੍ਰਾਈਸ ਪੁੱਛਾਂਗੇ, ਮਿਲਕ ਰਿਕਾਰਡ ਪੁੱਛਾਂਗੇ। ਉਸ ਤੋਂ ਪਹਿਲਾਂ ਰਿਕੁਐਸਟ ਕਰਾਂਗੇ ਕਿ ਜਿਹੜੇ ਵੀਰ ਆਪਣੇ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ, ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਜੀ ਤੇ ਘੰਟੀ ਦੇ ਬਟਨ ਜ਼ਰੂਰ, ਤਾਂ ਕਿ ਨਵੀਂ ਵੀਡੀਓ ਆ ਸਕੇ। ਇੱਕ ਹੋਰ ਰਿਕੁਐਸਟ ਹੈ ਵੀ ਜੋ ਵੀ ਵੀਰ ਆਵੇ, ਕੋਈ ਪੂਰੀ ਤਸੱਲੀ ਕਰੋ, ਪਾਸ ਕਰੋ ਜੀ। ਆ ਜੀ ਇੱਕ ਦੋ ਟਾਈਮ ਚੁਆਈ ਕਰਨ। ਠੀਕ ਹੈ, ਰੇਟ ਜਿਹੜਾ ਵੀ ਗੱਲ ਤੁਸੀਂ ਆ ਰਹੇ ਸਾਨੂੰ ਰੇਟ ਲਾਓ। ਹੁਣ ਬਾਈ ਨਾਲ ਆਪਾਂ ਗੱਲਬਾਤ ਕਰਦੇ ਜੀ ਹੁਣ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਵੀਰ ਜੀ, ਪਹਿਲਾਂ ਤੁਸੀਂ ਆਪਣਾ ਐਡਰੈਸ ਬੋਲੋ ਜੀ।
ਹਾਂਜੀ, ਅਸੀਂ ਸਾਡਾ ਸ਼ਹਿਰ ਫਗਵਾੜਾ, ਸੁਖਚੈਨਾਣਾ ਸਾਹਿਬ।
ਠੀਕ ਹੈ ਜੀ।
ਠੀਕ ਹੈ ਜੀ, ਡਿਸਟ੍ਰਿਕਟ ਸਾਨੂੰ ਕਪੂਰਥਲਾ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ, ਪੰਜਾਬ।
ਤੇ ਵੀਰ ਜੀ, ਨਾਮ ਤੇ ਫੋਨ ਨੰਬਰ ਬੋਲ ਦਿਓ।
ਨਾਮ ਜੀ ਮੇਰਾ ਨਰਿੰਦਰ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਚੁਰੰਜਾ ਪੰਜਾਹ ਨੌ ਸੌ ਤਿੰਨ।
ਹਾਂਜੀ, ਇੱਕ ਵਾਰ ਵੀਰ ਜੀ ਫਿਰ ਬੋਲ ਦਿਓ।
ਅਠਾਨਵੇਂ ਇੱਕ ਸੌ ਚੁਰੰਜਾ ਪੰਜਾਹ ਨੌ ਸੌ ਤਿੰਨ।
ਠੀਕ ਹੈ ਜੀ। ਵੀਰ ਜੀ, ਇਸ ਟਾਈਮ ਤਿੰਨੇ ਐਨੀਮਲ ਸੇਲ ਹੈ ਜੀ?
ਹਾਂਜੀ, ਤਿੰਨੇ ਐਨੀਮਲ ਸੇਲ ਆ ਜੀ, ਜਰਸੀ ਦੋ ਐਚ ਐਫ।
ਠੀਕ ਠੀਕ। ਚਲੋ ਵੀਰ ਜੀ, ਪਹਿਲਾਂ ਆਪਾਂ ਇਹਦੇ ਬਾਰੇ ਗੱਲ ਕਰਦੇ ਜੀ। ਤੇ ਵੀਰ ਜੀ, ਕਿੰਨਵੇਂ ਸੂਏ ਸੂਈ ਹੈ ਜੀ ਇਹ?
ਹਾਂਜੀ, ਪਰ ਇਹ ਪਹਿਲੇ ਸੂਆ ਸੂਈ ਆ ਭਾਜੀ।
ਪਹਿਲਾ ਸੂਆ ਸੂਈ ਆ।
ਹਾਂਜੀ, ਦੰਦੋਂ ਜਵਾਨ ਹੈ ਜੀ।
ਠੀਕ ਹੈ, ਦੰਦੋ ਜਵਾਨ ਆ ਜੀ।
ਹਾਂਜੀ ਹਾਂਜੀ ਹਾਂਜੀ, ਸਤਾਰਾਂ ਅਠਾਰਾਂ ਲੀਟਰ ਕਪੈਸਿਟੀ ਹੈ ਜੀ।
ਤੇ
ਠੀਕ ਹੈ ਜੀ।
ਸਤਾਰਾਂ ਅਠਾਰਾਂ ਕਿਲੋ ਇਸ ਟਾਈਮ ਦੁੱਧ ਤਿਆਰ ਹੈ ਪੂਰਾ?
ਹਾਂਜੀ ਹਾਂਜੀ, ਇਹਦਾ ਜੀ ਦਸ ਲੀਟਰ ਬੋਲਾ ਤਿਆਰ ਆ।
ਠੀਕ ਹੈ ਜੀ। ਠੀਕ ਹੈ, ਤਿੰਨ ਦਿਨ ਹੋ ਗਏ ਸੂਈ ਨੂੰ।
ਇਹਦਾ ਬੋਲਾ ਤੀਜਾ ਦਿਨ ਦਾ ਸੂਈ ਆ ਇਹ। ਹਾਂਜੀ, ਤਿੰਨ ਦਿਨ ਸੂਈ ਆ, ਪਿੱਛੇ ਇਹਦੇ ਬੱਚੀਆਂ।
ਠੀਕ ਹੈ, ਪਿੱਛੇ ਬੱਚੀ ਹੈ ਜੀ। ਠੀਕ ਹੈ।
ਹਾਂਜੀ, ਐਚ ਐਫ ਹੀ ਉਹ ਵੀ।
ਚਲੋ ਵੀਰ ਜੀ, ਫਿਰ ਇਹਨੂੰ ਖੋਲੋ ਜੀ, ਤੋਰ ਗਏ ਜੀ ਆਪਾਂ।
ਹਾਂਜੀ, ਆ ਬਤਾ।
ਚਲੋ ਵੀਰ ਜੀ, ਦੇਖੋ ਜੀ ਕਿ ਬਾਰਾਂ ਟਾਈਮ ਹੋ ਗਿਆ ਜੀ। ਤੇ ਸਵੇਰ ਚਵਾਈ ਵੀਰ ਜੀ ਕਿੰਨੇ ਵਜੇ ਕੀਤੀ ਹੈ ਜੀ?
ਸੁਬਾਹ ਚੋਈ ਕੀਤੀ ਆ ਬਾਈ ਜੀ ਛੇ ਵਜੇ।
ਛੇ ਵਜੇ ਕੀਤੀ ਹੈ ਜੀ। ਠੀਕ ਹੈ, ਲੈ ਖੋਲੋ ਵੀਰ ਜੀ ਇਹਨੂੰ। ਤੇ ਥੋੜਾ ਥੋੜਾ ਵੀਰ ਜੀ ਕਿਵੇਂ ਹੈ ਜੀ?
ਬਿਲਕੁਲ ਐਨ ਚੈੱਕ ਪਾਸ ਆ ਜੀ।
ਚੈੱਕ ਪਾਸ ਆ।
ਹਾਂਜੀ, ਐਨ ਠੰਡੀ ਸੀਲ ਆ, ਕੋਈ ਇਦਾਂ ਦੀ ਗੱਲ ਨਹੀਂ ਆ। ਲਓ ਲਓ, ਐਨ ਠੰਡੀ ਸੀਲ ਆ।
ਆ ਠੀਕ ਠੀਕ ਹੈ ਜੀ। ਆ ਰਹੇ।
ਹਾਂਜੀ ਹਾਂਜੀ, ਕੋਈ ਇਦਾਂ ਦੀ ਗੱਲ ਨਹੀਂ।
ਹਾਂ, ਠੀਕ ਹੈ ਜੀ।
ਕੋਈ ਬੱਚਾ ਜਾਂ ਜਿਹੜਾ ਮਰਜ਼ੀ ਚੋ ਸਕਦਾ, ਕੋਈ ਇਦਾਂ ਦੀ ਗੱਲ ਨਹੀਂ।
ਲਓ ਵੀਰ ਜੀ, ਖੋਲੋ ਜੀ। ਆ ਦੇਖੋ ਵੀਰ ਜੀ, ਆ ਦੇਖੋ ਆਰਡਰ ਦੇਖੋ ਜੀ, ਬਹੁਤ ਸੋਹਣਾ ਆਰਡਰ। ਤੇ ਵੀਰ ਜੀ ਫਿਰ ਕਿੰਨਾ ਸਤਾਰਾਂ ਅਠਾਰਾਂ ਲੀਟਰ ਮਤਲਬ ਕੀ ਕਰੂਗੀ ਦੁੱਧ ਪੂਰਾ?
ਬਿਲਕੁਲ ਕਰੂਗੀ ਜੀ, ਬਿਲਕੁਲ। ਹਜੇ ਤਾਂ ਤੀਜਾ ਦਿਨ ਆ, ਬੋਲਾ ਹੀ ਆਇਆ ਤਾਂ ਜੀ।
ਹਾਂ, ਬੋਲਾ ਹੀ ਹੈ ਜੀ ਹਜੇ ਤਾਂ, ਕਿਉਂ ਕਰੂਗੀ। ਠੀਕ ਹੈ। ਆ ਥਾਨ ਥੂਨ ਦੇਖੋ ਵੀਰ ਜੀ, ਬੱਚੇ ਆਪਾਂ ਤੁਹਾਨੂੰ ਬਾਅਦ ਵਿਖਾਉਂਦੇ ਆ। ਠੀਕ। ਤੇ ਵੀਰ ਜੀ ਫਿਰ ਇਹਦਾ ਮੁੱਲ ਜੀ?
ਮੁੱਲ ਜੀ ਇਹਦਾ ਪੰਤਾਲੀ ਹਜ਼ਾਰ ਜੀ।
ਪੰਤਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂਜੀ, ਮੌਕੇ ਥੋੜਾ ਬਹੁਤਾ ਮਾਨਤਾਨ ਹੋਊਗਾ, ਪਰ ਪਸ਼ੂ ਵਧੀਆ ਤੁਹਾਨੂੰ ਪਤਾ।
ਬਾਕੀ ਮੌਕੇ ਥੋੜਾ ਬਹੁਤਾ ਲੈਸ ਹੋ ਜਾਊਗਾ। ਹਾਂ, ਨਹੀਂ ਦਿਖੀ ਜਾਂਦਾ ਜੀ।
ਹਾਂ, ਮੌਕੇ ਤੇ ਮਾਨਤਾਨ ਹੋਊਗਾ, ਜ਼ਰੂਰ ਹੋਊਗਾ ਜੀ।
ਠੀਕ ਹੈ ਜੀ। ਤੇ ਵੀਰ ਜੀ ਚਲੋ ਜਰਸੀ ਬਾਰੇ ਦੱਸੀਏ ਜੀ ਆਪਾਂ।
ਇਹ ਭਾਈ ਪਿਓਰ ਜਰਸੀ ਆ, ਤੁਸੀਂ ਸ਼ਕਲ ਫੇਸ ਦੇਖ ਸਕਦੇ ਹੋ ਇਹਦਾ।
ਹਾਂ ਦੇਖ, ਠੀਕ ਹੈ ਜੀ।
ਠੀਕ ਹੈ ਜੀ, ਬਿਲਕੁਲ ਪਿਓਰ ਜਰਸੀ ਹੈ ਜੀ ਇਹਦਾ।
ਅੱਛਾ,
ਇਸ ਟਾਈਮ ਇਹ ਦੁੱਧ ਹੈਗਾ ਤੇਰਾਂ ਲੀਟਰ ਤਿਆਰ।
ਤੇਰਾਂ ਲੀਟਰ ਦੁੱਧ ਪੂਰਾ ਤਿਆਰ ਹੈ ਜੀ।
ਹਾਂਜੀ, ਬਿਲਕੁਲ ਤਿਆਰ ਹੈ ਜੀ।
ਠੀਕ ਹੈ। ਤੇ ਬੱਚਾ ਵੀਰ ਜੀ ਮਗਰ ਕੀ ਆ ਗਿਆ?
ਹਾਂਜੀ, ਇਹਨੂੰ ਇਹ ਪਿੱਛੇ ਬੱਚਾ ਹੈ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹਨੂੰ ਵੀ ਜੀ ਹੋ ਗਏ ਪੰਦਰਾਂ ਤੋਂ ਵੀਹ ਦਿਨ ਹੋ ਗਏ ਨਾ, ਪੰਦਰਾਂ ਦਿਨ, ਪੰਦਰਾਂ ਦਿਨ ਹੋਇਆ, ਵੀਹ ਦਿਨ ਕਿੱਥੇ, ਪੰਦਰਾਂ ਦਿਨ ਹੋਇਆ ਜੀ ਇਹਦਾ।
ਪੰਦਰਾਂ ਦਿਨ ਹੋ ਗਏ ਸੂਈ ਨੂੰ।
ਆਹ ਦੇਖੋ ਕੜ ਚੱਲਿਆ ਹੁਣ ਜੀ ਇਹਦਾ ਇਹ।
ਠੀਕ ਹੈ ਜੀ। ਹਾਂ, ਨਹੀਂ ਦੇਖੀ ਜਾਂਦੇ ਜੀ। ਆ ਦੇਖੋ ਵੀਰ ਜੀ, ਕਾੜ ਹਜੇ ਹੁਣ ਚੱਲਿਆ ਵਾ।
ਆਹ ਦੇਖੋ ਕੜ ਚੱਲਿਆ ਹਲੇ। ਹਾਂਜੀ, ਇਹ ਚੋਈ ਹੋਈ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਇਸ ਟਾਈਮ ਦੁੱਧ ਕਿੰਨਾ ਤਿਆਰ ਹੈ ਪੂਰਾ ਨੈਟ?
ਇਸ ਟਾਈਮ ਤੇਰਾਂ ਲੀਟਰ ਤਿਆਰ ਹੈ ਜੀ।
ਤੇਰਾਂ ਲੀਟਰ ਪੂਰਾ ਤਿਆਰ ਆ ਦੁੱਧ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਵੀਰ ਜੀ ਫਿਰ ਇਹਨੂੰ ਵੀ ਖੋਲੋ ਜੀ।
ਹਾਂਜੀ, ਇਹਦਾ ਦੁੱਧ ਵੱਧ ਜਾਣਾ, ਸਾਡੇ ਕੋਲ ਪੱਠਿਆਂ ਦੀ ਥੋੜੀ ਕਮੀ ਸੀਗੀ ਤਾਂ ਕਰਕੇ ਦੁੱਧ ਵੱਧ ਜਾਣਾ ਇਹਦਾ।
ਹਾਂਜੀ ਹਾਂ, ਬਿਲਕੁਲ ਖੋਲੋ ਵੀਰ ਜੀ ਇਹਨੂੰ ਵੀ।
ਹੁਣ ਇਹਦੇ ਫੀਡ ਫੂਡ ਸਟਾਰਟ ਕਰਦੇ ਆ, ਇਹਦਾ ਕੜ ਚੱਲਿਆ।
ਹਾਂਜੀ ਹਾਂ, ਠੀਕ।
ਹਾਂਜੀ, ਆਹ ਵੇਖੋ
ਲਓ ਵੀਰ ਜੀ, ਇਹ ਵੀ ਦੇਖੋ, ਪਿਓਰ ਜਰਸੀ ਵਿੱਚ ਵਹਿੜ ਹੈ ਜੀ ਇਹ।
ਬਿਲਕੁਲ ਜੀ।
ਆ ਦੇਖੋ,
ਆਰਡਰ ਕੁਆਲਿਟੀ ਦੇਖ ਲਓ ਤੁਸੀਂ।
ਤੋਰ ਲਓ ਵੀਰ ਜੀ। ਆਹ ਦੇਖੋ ਜੀ, ਆਰਡਰ ਦੇਖੋ। ਇਹ ਆ ਇਹ ਵੀਰ ਜੀ ਫਿਰ ਮੂੰਹੋਂ ਕਿਵੇਂ ਆ ਗਈ ਜੀ ਇਹ? ਇਹ ਵੀ ਜਵਾਨ ਹੀ ਹੈ ਜੀ?
ਇਹ ਵੀ ਜਵਾਨ ਹੈ ਜੀ ਮੂੰਹ ਤੋਂ।
ਜਵਾਨ ਹੀ ਆ, ਠੀਕ ਹੈ। ਇੱਕ ਖੜਾਇਆ ਵੀਰ ਜੀ, ਇੱਥੇ ਖੜਾਇਆ ਜੀ, ਥੋੜਾ ਥਾਂ ਤੋਂ ਚੈੱਕ ਕਰਾ ਦਈਏ ਜੀ।
ਖੜ ਜਾ, ਖੜ ਜਾ, ਖੜ ਜਾ।
ਚਲੋ ਲੈ ਚਲੋ ਜੀ। ਆ ਦੇਖੋ ਵੀਰ ਜੀ,
ਮੂੰਹ ਜਵਾਨ ਹੈ ਜੀ।
ਮੂੰਹ ਜਵਾਨ ਜੀ, ਆਰਡਰ ਦੇਖੋ ਜੀ। ਤੇ ਵੀਰ ਜੀ ਫਿਰ ਇਹਦਾ ਮੁੱਲ ਜੀ?
ਮੁੱਲ ਭਾਈ ਇਹਦਾ ਚਾਲੀ ਹਜ਼ਾਰ ਜੀ।
ਇਹਦੇ ਚਾਲੀ ਹਜ਼ਾਰ ਰੁਪਏ ਹੈ ਜੀ।
ਹਾਂਜੀ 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 ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਮੌਕੇ ਤੇ।
ਇਹਦਾ ਵੀ ਮੌਕੇ ਥੋੜਾ ਬਹੁਤ ਲੈਸ ਹੋ ਜਾਊਗਾ, ਮਾਨਤਨ ਹੋ ਜਾਊਗਾ।
ਪਿਓਰ ਹੈ ਜੀ ਬਰੀਡ।
ਠੀਕ, ਹਾਂ, ਪਿਓਰ ਬਰੀਡ ਹੈ ਜੀ।
ਇਹ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਕਰੂਗੀ, ਜਰਸੀ ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ ਹਾਂਜੀ ਪਿਓਰ ਨਸਲ ਦੀ ਜਰਸੀ ਹੈ।
ਤੇ ਵੀਰ ਜੀ ਫਿਰ ਇਹਦੇ ਬਾਰੇ ਦੱਸੋ ਜੀ ਹੁਣ।
ਹਾਂਜੀ ਹਾਂਜੀ ਇਹ ਵੀ ਜੀ ਐਚ ਐਫ ਗਾਂ ਹੈ ਜੀ ਇਹ।
ਅੱਛਾ ਜੀ,
ਠੀਕ ਹੈ ਜੀ। ਤਾਂ ਇਹਦਾ ਦੂਜਾ ਸੂਆ ਹੈ।
ਦੂਜਾ ਸੂਆ ਜੀ, ਅਠਾਰਾਂ ਲੀਟਰ ਦੇ ਨੇੜੇ।
ਹਾਂਜੀ, ਇਹਦੇ ਵੀ ਅਠਾਰਾਂ ਲੀਟਰ ਦੀ ਕਪੈਸਿਟੀ ਹੈ ਜੀ। ਪਹਿਲੇ ਸੂਏ ਨੇ ਸਤਾਰਾਂ ਲੀਟਰ ਦੁੱਧ ਦਿੱਤਾ।
ਠੀਕ ਹੈ ਜੀ।
ਹਾਂਜੀ, ਇਹ ਹੁਣ ਦੂਜਾ ਸੂਆ ਜੀ।
ਤੇ ਵੀਰ ਜੀ ਫਿਰ ਇਹਨੂੰ ਵੀ ਖੋਲੋ ਜੀ।
ਹਾਂਜੀ ਹਾਂਜੀ ਇਹਦੇ ਪਿੱਛੇ ਵੀ ਬੱਚੀ ਹੈ ਜੀ, ਏ ਬੀ ਐਸ ਦਾ ਸੀਮਨ ਲੱਗਾ ਸੀ ਇਹਨੂੰ ਪਿਓਰ।
ਬੱਚੀ ਹੈ ਮਗਰ। ਅੱਛਾ, ਇਹ ਵੀ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਏ ਬੀ ਐਸ ਦੀ ਬੱਚੀ ਹੈ, ਤੁਸੀਂ ਦੇਖ ਸਕਦੇ ਹੋ।
ਥੋੜਾ ਆਪਾਂ ਵਿਖਾਣੇ, ਬੱਚੇ ਵੀ ਵਿਖਾਣੇ।
ਇਹਨੂੰ ਵੀ ਤਿੰਨ ਦਿਨ ਹੋਏ, ਦੋਨੇ ਇਕੱਠੀਆਂ ਸੂਈਆਂ ਜੀ।
ਅੱਛਾ, ਇਕੱਠੀਆਂ ਸੂਈਆਂ, ਠੀਕ।
ਇਹ ਵੀ ਅੱਜ ਮਤਲਬ ਤੀਜਾ ਦਿਨ ਹੈ ਇਹਨੂੰ ਵੀ ਸੂਈ ਨੂੰ।
ਹਾਂਜੀ ਹਾਂ, ਬਿਲਕੁਲ। ਇਹ ਵੀ ਦੇਖੋ ਵੀਰ ਜੀ।
ਏ ਬੀ ਐਸ ਦੀ ਬੱਚੀ ਹੈ ਪਿੱਛੇ ਜੀ ਇਹਦੇ ਪਿਓਰ।
ਠੀਕ, ਖੋਲੋ ਵੀਰ ਜੀ ਨੂੰ ਵੀ। ਆ ਦੇਖੋ ਜੀ, ਆ ਦੇਖੋ, ਆਰਡਰ ਦੇਖੋ ਜੀ ਇਹਦਾ ਵੀ।
ਆਰਡਰ ਕੁਆਲਿਟੀ ਦੇਖੋ ਤੁਸੀਂ ਥੱਲੇ ਕਰਕੇ ਜੀ ਇਹਦਾ ਦੇਖੋ, ਬਹੁਤ ਵਧੀਆ ਤਿਆਰ ਹੋਣਾ।
ਹਾਂ, ਆ ਦੇਖੋ, ਤੋਰ ਲਓ ਵੀਰ ਜੀ, ਤੋਰ ਲਓ।
ਇਹ ਤਾਂ ਹਜੇ ਤਾਂ ਤੀਜਾ ਦਿਨ ਹੈ, ਇਹ ਤਾਂ ਬੋਲਾ ਹੀ ਆ।
ਬਿਲਕੁਲ ਜੀ, ਬਿਲਕੁਲ। ਲਿਆਓ ਵੀਰ ਜੀ ਨੂੰ ਵਾਪਸ ਲੈ ਜਾਓ।
ਇਹ ਤਾਂ ਪੈਸਾ ਪਾਉਣੀ ਨਾ, ਪੈਸਾ ਬਗੈਰ ਦੇਖਦੀ ਹੱਥ ਲੈਣਾ।
ਆ ਦੇਖੋ ਜੀ, ਚੁਆਈ ਚੁਈ ਜੀ ਨਹੀਂ, ਇੱਕ ਨੰਬਰ ਚੁਆਈ ਹੈ ਜੀ।
ਚੁਆਈ ਜੀ ਇਹ ਯਾਰ ਇੱਕ ਨੰਬਰ ਹੈ। ਖਾਣਾ ਦੇਖੋ, ਸੀਲ ਹੈ ਪਸ਼ੂ।
ਬਸ ਚੁਆਈ ਚੁਈ ਇੱਕ ਨੰਬਰ ਹੋਈ, ਚਲੋ ਕਿਲੋ ਦੋ ਕਿਲੋ ਦੁੱਧ ਘੱਟ ਹੋ ਜਾਏ ਵੱਖਰੀ ਗੱਲ ਹੈ ਜੀ।
ਨਾ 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 ਨਾ, ਦੇਖੋ ਪਸ਼ੂ ਹੈ ਬਿਲਕੁਲ ਸੀਲ ਹੈ।
ਹਾਂ, ਆ ਦੇ, ਠੀਕ ਹੈ ਜੀ।
ਆ ਲਓ ਲਓ ਜੀ, ਕੋਈ ਇਦਾਂ ਦੀ ਮੁੱਠੀ ਮੁੱਠੀਆਂ ਥਣ ਲੱਗਾ ਇਹਦਾ, ਦੇਖੋ।
ਹਾਂ, ਨਹੀਂ ਦੇਖੀ ਯਾਰ ਜੀ, ਦੇਖੀ ਯਾਰ।
ਕੋਈ ਇਦਾਂ ਹੈ ਨਹੀਂ, ਹਜੇ ਆਰਡਰ ਬਣਨਾ ਬਹੁਤ ਹੈ ਦੇਖੋ।
ਤੇ ਵੀਰ ਜੀ ਫਿਰ ਇਹਦਾ ਮੁੱਲ ਜੀ?
ਭਾਈ ਮੁੱਲ ਇਹਦਾ ਵੀ ਪੰਤਾਲੀ ਹਜ਼ਾਰ ਹੈ ਜੀ।
ਪੰਤਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਦੋਨਾਂ ਦਾ।
ਠੀਕ ਹੈ, ਇਹਦਾ ਵੀ ਪੰਤਾਲੀ ਮੰਗਿਆ ਸੀ ਜੀ?
ਹਾਂਜੀ ਬਿਲਕੁਲ, ਤਿੰਨਾਂ ਇਹਦਾ ਚਾਲੀ ਹੈ ਜੀ।
ਚਾਲੀ ਆ, ਪੰਤਾਲੀ ਪੰਤਾਲੀ, ਠੀਕ ਹੈ।
ਇਹਦਾ ਚਾਲੀ ਹੈ, ਦੋਨਾਂ ਦਾ ਪੰਤਾਲੀ ਪੰਤਾਲੀ। ਹਾਂਜੀ ਹਾਂਜੀ ਉਹ ਦੋਨਾਂ ਪਿੱਛੇ ਬੱਚੀਆਂ ਜੀ।
ਬਾਕੀ ਮੌਕੇ ਥੋੜਾ ਬਹੁਤਾ ਦੋਨਾਂ ਪਿੱਛੇ ਬੱਚੇ ਵੇਖੇ ਜੀ ਹੁਣ ਆਪਾਂ।
ਹਾਂਜੀ, ਬੱਚੀਆਂ ਦਾ ਖਾਣਾ ਜੀ।
ਚਲੋ ਵਿਖਾਓ ਜੀ।
ਬੱਚਾ ਵੀ ਪੂਰਾ ਤਗੜਾ।
ਠੀਕ ਹੈ ਜੀ। ਜਿਹੜਾ ਲਾਲ ਰੰਗ ਆ ਗਿਆ ਇਹ ਜਰਸੀ ਦਾ ਹੈ ਜੀ?
ਹਾਂਜੀ ਹਾਂਜੀ ਆ ਏ ਬੀ ਐਸ ਦੀ ਬੱਚੀ ਹੈ ਜੀ।
ਠੀਕ ਹੈ। ਅੱਛਾ, ਇਹ ਵੀ ਇਹਦੇ ਬੱਚੀ ਹੈ ਜੀ।
ਦੇਖੋ ਬੱਚੀ ਕਿੱਡੀ ਆ, ਤਿੰਨ ਦਿਨ ਦੀ ਹੈ ਜੀ।
ਠੀਕ ਹੈ, ਦੋਵਾਂ ਮਗਰ ਬੱਚੀ।
ਤੀਜਾ ਦਿਨ ਆ, ਮਤਲਬ ਦੋ ਦਿਨ ਦੀ ਹੈ ਇਹ। ਤੀਜਾ ਦਿਨ ਆ, ਦੇਖੋ ਜੀ, ਪੂਰੀ ਜ਼ਬਾਨ ਬੱਚੀ ਇਹ।
ਹਾਂਜੀ ਹਾਂ, ਨਹੀਂ ਦੇਖੀ ਜਾਂਦੇ ਜੀ। ਇਹ ਵੀ ਬੱਚੀ ਹੈ ਜੀ?
ਹਾਂਜੀ, ਇਹ ਵੀ ਬੱਚੀ ਹੈ ਜੀ।
ਹਾਂ, ਤੇ ਇਹ ਬੱਚਾ ਆ ਗਿਆ।
ਇਹ ਬੱਚਾ ਜੀ।
ਦੋ ਬੱਚੀਆਂ ਆ ਗਏ, ਇੱਕ ਬੱਚਾ ਆ ਗਿਆ।
ਹਾਂਜੀ ਹਾਂਜੀ
ਠੀਕ ਹੈ ਜੀ,
ਚਿੱਟੀਆਂ ਤੇ ਕਾਲੀ ਪੈਨੇ ਪਿੱਛੇ ਆਏ।
ਦੋਨਾਂ ਏ ਬੀ ਐਸ ਦਾ ਸੀਮਨ ਲਗਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਚਲੋ ਵੀਰ ਜੀ ਫਿਰ ਤੁਸੀਂ ਐਂ ਕਰੋ, ਨੰਬਰ ਵਾਲਾ ਫੇਰ ਇੱਕ ਵਾਰੀ ਬੋਲ ਦਿਓ ਜੀ।
ਨੰਬਰ ਭਾਈ ਅਠਾਨਵੇਂ ਇੱਕ ਸੌ ਚੁਰੰਜਾ ਪੰਜਾਹ ਨੌ ਸੌ ਤਿੰਨ।
ਠੀਕ ਹੈ ਜੀ। ਚਲੋ ਜੋ ਕਿਸੇ ਵੀਰ ਦਾ ਫੋਨ ਹੈ ਗੱਲਬਾਤ ਕਰ ਲੈ ਜੀ, ਰੇਟ ਜਿਸ ਤਰ੍ਹਾਂ ਤੁਸੀਂ ਕਰ ਲਏ।
ਹਾਂਜੀ, ਜ਼ਰੂਰ ਵੀ।
ਠੀਕ ਹੈ ਜੀ।
ਠੀਕ ਹੈ ਜੀ।
ਚਲੋ ਵੀਰ ਜੀ, ਫਿਰ ਤੁਸੀਂ ਫੋਨ ਆਦਾ ਆਨ ਹੀ ਰੱਖਿਆ ਜੇ।
ਬਿਲਕੁਲ ਬਾਈ, ਫੋਨ ਆਉਣਾ ਪਰ ਉਹੀ ਕਰਿਓ, ਖਰਾਬ ਨਾ ਕਰਿਓ।
ਹਾਂਜੀ, ਹਾਂ। ਠੀਕ ਹੈ ਜੀ।
ਜਿਹਨੇ ਆਣਾ, ਜਿਹਨੇ ਪਸ਼ੂ ਚਾਹੀਦਾ ਹੁੰਦਾ, ਉਹੀ ਗੱਲ ਕਰਿਓ।
ਠੀਕ ਹੈ।
ਉਹਦਾ ਫਾਇਦਾ ਨਹੀਂ ਕੋਈ ਐਵੇਂ ਅਟਕਾ ਕੇ ਸਾਨੂੰ ਬੜਾ ਖਰਾਬ ਕੀਤਾ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤਾਂ ਅਸੀਂ ਚਾਹੁੰਦੇ ਹਾਂ ਵੀ ਅਸੀਂ ਚੀਜ਼ ਸਹੀ ਦਈਏ ਬੰਦੇ ਨੂੰ, ਬੰਦਾ ਯਕੀਨ ਬਣਿਆ ਰਹੇ ਜੀ, ਠੀਕ ਹੈ ਨਾ?
ਹਾਂਜੀ ਹਾਂ, ਯਕੀਨ ਬਣਿਆ ਰਹੇ। ਵੇਖੋ ਵੇਖੋ ਜੀ, ਰੋਜ਼ ਦਾ ਕੰਮ ਹੁੰਦਾ, ਬਾਕੀ ਜਿਹੜਾ ਅੱਡਾ ਹੁੰਦਾ ਜੀ, ਠੀਕ ਹੈ ਨਾ, ਉਹ ਆਪਦੇ ਆਪਣੇ ਹੱਥ ਵਾਸਤੇ ਹੀ ਆ ਕਿ ਹਾਂ, ਤੇ ਬਸ ਸਹੀ ਕੰਮ ਕਰੋ, ਸਾਫ ਸੁਥਰਾ ਕੰਮ ਕਰੋ।
ਬੜਾ ਕੁਝ ਕਈ ਕਰਦੇ ਆ ਪਰ ਆਪਣਾ ਉਹ ਕੰਮ ਨਹੀਂ। ਹਾਂਜੀ ਹਾਂਜੀ, ਬਿਲਕੁਲ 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 ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।